ਉੱਪਰ ਇਹ ਕਿਹੜਾ ਕਰਦੇ ਆਂ ਅਥਿਆ ਤੋਂ ਕੀ ਪ੍ਰੋਬਲਮ ਸੀ ਗੋਡਿਆਂ ਦੀ ਉਹ ਗੱਲ ਨਹੀਂ ਦਾ ਸਰ ਉਸ ਤੋਂ ਬਾਅਦ ਤੁਹਾਡਾ ਆਪਰੇਸ਼ਨ ਹੈ ਤੇ ਅਪਡੇਟ ਕੀਤਾ ਗਿਆ ਤੇ ਹੁਣ ਕਿਦਾਂ ਹੁਣ ਦਾ ਸਰ ਹੋਣ ਲੱਗ ਪਿਆ ਕੋਈ ਕੋਈ ਨਹੀਂ ਮੈਂ ਨਾ ਮਨਜੀਤ ਸਿੰਘ ਜੀ ਕੀ ਲੱਗਦਾ ਤੁਹਾਡੇ ਮੇਰੇ ਘਰ ਵਾਲੀ ਘਰ ਵਾਲੀ ਕੀ ਪ੍ਰੋਬਲਮ ਸੀ ਇਹਨਾਂ ਨੂੰ ਗੋਡਿਆਂ ਦੀ ਪ੍ਰੋਬਲਮ ਸੀ ਤੇ ਹੁਣ ਕਿਦਾਂ ਗੋਡੇ ਹੁਣ ਠੀਕ ਆ ਬਿਲਕੁਲ ਬਗ ਡੰਡੇ ਦਾ ਤੋਤੇ ਹਾਂ ਜੀ ਬੱਤੀ ਜਨ ਲੋਕਾਂ ਨੂੰ ਠੀਕਾ ਜਿਹੇ ਲੋਕਾਂ ਨੇ ਹੀ ਕਹਿੰਦੇ ਗੋਡੇ ਪਾਓ ਵਧੀਆ ਕੰਮ ਆ ਠੀਕ ਆ ਸਰ ਨੂੰ ਕੀ ਕਹਿਣਾ ਕਰੇ ਜੀ ਡਾਕਟਰ ਸਾਹਿਬ ਤਾਂ ਆਈ ਤਾਂ ਰਿਹਾ ਬਾਗ ਆਦਦੇ ਆ ਜੀ ਤਰਨਯੋਗਾ ਕਰਤਾ ਬਹੁਤ ਵਧੀਆ ਕਿਹੜਾ ਹਸਪਤਾਲ ਆ ਜੀ ਇਹ ਸਰਕਾਰੀ ਸਿਵਰਾ ਹਸਪਤਾਲ ਆ ਜੀ ਜੀ ਮਾਤਾ ਜੀ ਕੀ ਨਾਮ ਹੈ ਲਖਵਿੰਦਰ ਕੌਰ ਜੀ ਕਿਹੜੇ ਪਿੰਡ ਤੋਂ ਜੀ ਆਪਾਂ ਬੱਟੀਆਂ ਬ੍ਰਾਹਮਣ ਕੀ ਪ੍ਰੋਬਲਮ ਸੀ ਤੁਹਾਨੂੰ ਮੇਰਾ ਗੋਡਾ ਬਹੁਤ ਜ਼ਿਆਦਾ ਦੁਖਦਾ ਸੀ ਗੈਪ ਪਿਆ ਸੀ ਡਾਕਟਰ ਮੋਤੀ ਸਿੰਘ ਜੀ ਨੇ ਆਪ ਆਪਰੇਸ਼ਨ ਕੀਤਾ ਮੇਰਾ ਬਹੁਤ ਜ਼ਿਆਦਾ ਵਧੀਆ ਬਹੁਤ ਵਧੀਆ ਰਿਆ ਹੁਣ ਮੈਂ ਤੋਰ ਕੇ ਥੈਰੇਪੀ ਕਰਾਉਣਾ ਹੈ ਕਿੰਨੇ ਸਮੇਂ ਤੋਂ ਕੱਲੇ ਟਾਈਮ ਬਾਅਦ ਤੁਸੀਂ ਤੋਰ ਕੇ ਆ ਰਹੇ ਇੱਥੇ ਮੈਂ ਤੀਜੇ ਤੀਜੇ ਚੌਥੇ ਦਿਨ ਆਪ ਤੋਰ ਕੇ ਇੱਥੇ ਥੈਰੇਪੀ ਕਰਾਉਣ ਆਈ ਹਾਂ ਦੀ ਬਾਟ ਹੁਣ ਤਾਂ ਨਹੀਂ ਪ੍ਰੋਬਲਮ ਜਿਹੜੀ ਪਹਿਲਾਂ ਲੱਗਦੀ ਸੀ ਤੁਹਾਨੂੰ ਨਹੀਂ ਹੁਣ ਨਹੀਂ ਲੱਗਦੀ ਕਿਹੜਾ ਹਸਪਤਾਲ ਹੈ ਜੀ ਇਹ ਸ਼ਹਿਰਪੁਰ ਦਾ ਸਿਵਲ ਹਸਪੀਟਲ ਹੈ ਕੀ ਕਹਿੰਦੇ ਜਾਂਦੇ ਬਾਕੀ ਦੇ ਲੋਕਾਂ ਨੂੰ ਜਿਹੜੇ ਅਸੀਂ ਤਾਂ ਕਹਿੰਦੇ ਆ ਇੱਥੇ ਆਓ ਵਧੀਆ ਹੈ ਸਭ ਕੁਝ ਵਧੀਆ ਹੈ ਤੇ ਡਾਕਟਰ ਕਿੱਦਾਂ ਦੇ ਨੇ ਜੀ ਡਾਕਟਰ ਇਹ ਤਾਂ ਬਹੁਤ ਵਧੀਆ ਹੈ ਬਾਕੀਆਂ ਨਾਲ ਅਸੀਂ ਸਾਡੇ ਨਾਲ ਬਾਅਦ ਨਹੀਂ ਇਹ ਬਹੁਤ ਵਧੀਆ ਹੈ ਅੱਜ ਹਸਪੀਟਲ ਤੇ ਖਰਚਾ ਕਿੰਨਾ ਹੋਇਆ ਜੀ ਖਰਚਾ ਨਹੀਂ ਹੋਇਆ ਬਸ ਓਹੀ 100 100 ਹੋਇਆ ਸਤਿ ਸ਼੍ਰੀ ਅਕਾਲ ਜੀ ਮੈਂ ਡਾਕਟਰ ਸੁਆਤੀ ਐਸਐਮਓ ਇਨ ਚਾਰ ਸਿਵਲ ਹਸਪੀਟਲ ਹੁਸ਼ਿਆਰਪੁਰ ਤੋਂ ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ ਇਸ ਗੱਲਬਾਤ ਦੇ ਦੌਰਾਨ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਸਾਡੇ ਕੋਲ ਜਿਹੜੇ ਆਰਥੋਪੀਡੀਸ਼ੀਅਨ ਹੈਗੇ ਡਾਕਟਰ ਅਮਰਪ੍ਰੀਤ ਇੱਥੇ ਸਿਵਲ ਹਸਪਤਾਲ 'ਚ ਕੰਮ ਕਰ ਰਹੇ ਨੇ ਉਹ ਇੱਥੇ ਗੋਡਿਆਂ ਦੇ ਆਪਰੇਸ਼ਨ ਜਿਹੜੇ ਹੈਗੇ ਕਿ ਬਿਲਕੁਲ ਫ੍ਰੀ ਕਰਦੇ ਨੇ ਉਹ ਤੁਹਾਨੂੰ ਦੱਸਣਗੇ ਕਿ ਇੱਥੇ ਕਿੰਨੇ ਆਪਰੇਸ਼ਨ ਕਰ ਚੁੱਕੇ ਹਨ ਤੇ ਕਿੰਨੇ ਸਕਸੈਸਫੁਲ ਹੋ ਸਸਿਕਾ ਸਾਰਿਆਂ ਨੂੰ ਜੀ ਮੈਂ ਡਾਕਟਰ ਅਮਰਪ੍ਰੀਤ ਮੈਂ ਹੁਣ ਤੱਕ 21 ਗੋਡੇ ਬਦਲ ਚੁੱਕਾ ਹੈਗਾ ਇੱਥੇ ਤੇ 10 ਛੋਲੇ ਬਦਲ ਚੁੱਕਾ ਹੈਗਾ ਤੇ ਮੇਰੇ ਸਾਰੇ ਮਰੀਜ਼ ਵਧੀਆ ਚੱਲ ਰਹੇ ਹੈਗੇ ਨੇ ਕਿਸੇ ਨੂੰ ਕੋਈ ਕੰਪਲਿਕੀਸ਼ਨ ਨਹੀਂ ਆਈ ਤੁਹਾਨੂੰ ਮਹਿੰਗੀ ਲੱਗਦੀ ਜੀ ਨਹੀਂ ਇਸ ਹਸਪਤਾਲ ਚ ਆਈਸਮਾਨ ਦੇ ਅਧੀਨ ਸਾਰਾ ਕੁਝ ਮੁਫਤ ਕੀਤਾ ਜਾਂਦਾ ਗੋਡਿਆਂ ਦਾ ਕੋਈ ਬਦਲਣ ਦਾ ਕੋਈ ਚਰਚਾ ਨਹੀਂ ਹੈ ਜਿਹੜਾ ਕੋਈ ਹਸਪਤਾਲ ਦਾ ਨਹੀਂ ਹੈ ਉਹਨਾਂ ਵਾਸਤੇ ਉਹਨਾਂ ਦੇ ਜਿਹੜੇ ਆਪਾਂ ਜਿਹੜੇ ਪੀਜੀਏ ਦੇ ਦੁਆਰਾ ਨਿਰਧਾਰਿਤ ਰੇਟ ਹੈਗੇ ਆ ਉਸ ਰੇਟ ਦੇ ਅਕੋਰਡਿੰਗ ਜਿੰਨਾ ਵੀ ਖਰਚਾ ਹੈਗਾ ਇਹ ਬਲੈਂਡ ਦਾ ਉਹੀ ਖਰਚਾ ਹੁੰਦਾ ਆਦਰਵਾਇਸ ਕੋਈ ਖਰਚਾ ਨਹੀਂ ਹੁੰਦਾ ਆਮ ਤੌਰ ਤੇ ਮੈਂ ਤਾਂ ਪਹਿਲੇ ਦਿਨ ਹੀ ਮਰੀਜ਼ ਆਪਣਾ ਚਲਾ ਲੈਂਦਾ ਆਪਰੇਸ਼ਨ ਤੋਂ ਬਾਅਦ ਪਰ ਕਈ ਵਾਰੀ ਕੋਈ ਟੇਸ਼ਨ ਹੁੰਦਾ ਉਹ ਦਰਦਾ ਹੁੰਦਾ ਤੇ ਫਿਰ ਉਹਨੂੰ ਦੂਸਰੇ ਜਾਂ ਤੀਸਰੇ ਦਿਨ ਚਲਵਾ ਦਿੰਦਾ ਮੈਂ ਦੱਸਣਾ ਚਾਹਾਂਗੀ ਕਿ ਸਾਡੇ ਹਸਪੀਟਲ ਦੇ ਵਿੱਚ ਫਿਜ਼ੀਓਥੈਰੇਪੀ ਯੂਨਿਟ ਜਿਹੜਾ ਹੈਗਾ ਬਹੁਤ ਹੀ ਸਟਰੋਂਗ ਔਰ ਵਧੀਆ ਹੈਗੇ ਸਾਡੇ ਕੋਲ ਤਿੰਨ ਫਿਜ਼ੀਓਥੈਰੇਪਿਸਟ ਹੈਗੇ ਜਿਨ੍ਹਾਂ ਦੇ ਵਿੱਚ ਕਿ ਪੀ ਐਚ ਡੀ ਵੀ ਹੈਗੇ ਆ ਡਾਕਟਰੇਟ ਤੇ ਜਦੋਂ ਇਹ ਸਰਜਰੀਜ਼ ਹੁੰਦੀਆਂ ਹੈਗੀਆਂ ਉਸ ਤੋਂ ਬਾਅਦ ਉਹਦੀ ਰਿਕਵਰੀ ਲਈ ਪੂਰੇ ਜਿਹੜੀ ਹੈਲਪ ਹੈਗੀ ਫਿਜ਼ੀਓਥੈਰੇਪੀ ਦੇ ਵਿੱਚ ਉਹਨਾਂ ਦੀ ਹੁੰਦੀ ਹੈ ਜੋ ਕਿ ਉਹਦੀ ਰਿਕਵਰੀ ਜਲਦੀ ਹੀ ਹੋ ਜਾਂਦੀ ਹੈ ਜਮੇ ਘੁੱਟੇ ਚੁੱਟੇ ਆ ਕਾਫੀ ਪੇਸ਼ੈਂਟ ਹੈਗੇ ਆ ਉਹਨਾਂ ਤੋਂ ਰਾਤ ਹੁੰਦੀ ਆ ਪੈਸਾ ਕੋਟਾ ਬਦਲਾਉਣਾ ਵੀ ਹੈਗਾ ਘਰ ਜਿਹੜੇ ਕਹਿੰਦੇ ਉਹਨਾਂ ਨੂੰ ਪੀਰ ਜਿਆ ਧਿਆਨ ਦਾ ਕਰਦੇ ਕਹਿੰਦੇ ਨਾ ਕਰਨਾ ਜਿਹੜੇ ਮਰੀਜ਼ ਬੋਡੇ ਦੇ ਦਰਦ ਤੋਂ ਪ੍ਰੇਸ਼ਾਨ ਹੈ ਉਹਨਾਂ ਨੂੰ ਇਹ ਹਦਾਇਤ ਹੈ ਕਿ ਉਹ ਉੱਚੀ ਨੀਵੀਂ ਜਗ੍ਹਾ ਤੇ ਜ਼ਿਆਦਾ ਨਾ ਤੱਲਿਆ ਕਰਨ ਜ਼ਿਆਦਾ ਪੌੜੀਆਂ ਨਾ ਚੜ੍ਹਨ ਚੌਕੜੀ ਇਮਾਰਤਾਂ ਤੇ ਨਾ ਬੈਠਣ ਪੈਰਾਪਰ ਨਾ ਬੈਠਣ ਜੇਕਰ ਭਾਈਦਰ ਉਹਨਾਂ ਨੂੰ ਕੋਈ ਦਰਦ ਹੁੰਦੀ ਤਾਂ ਕਿਰਪਾ ਕਰਕੇ ਆਰਥੋਪੈਡਿਕ ਸਰਜਨ ਨੂੰ ਜ਼ਰੂਰ ਦਿਖਾਉਣੇ ਇੱਕ ਵਾਰ ਮਲਸ ਦੇ ਚੱਕਰ ਜਨਾ ਪਹਿਣਾ